ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਜਿੱਥੇ ਕਿਤੇ ਵੀ ਹੋਵੋਗੇ ਵਧੀਆ ਹੋਵੋਗੇ। ਵਲੌਗ ਵਿੱਚ ਤੁਹਾਡਾ ਸਵਾਗਤ ਕੀਤਾ ਜਾਂਦਾ ਵਾ ਦੁਬਾਰਾ ਫਿਰ ਤੋਂ। ਤੁਸੀਂ ਆਪਣੇ ਪਿਛਲੇ ਵਲੌਗਾਂ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ ਤੇ ਇਸੇ ਤਰ੍ਹਾਂ ਹੀ ਅਸੀਂ ਤਾਂ ਹੀ ਅਗਲੇ ਦੀ ਅਗਲੇ ਵਲੌਗ ਬਣਾਉਂਦੇ ਰਹਿੰਦੇ ਆ। ਤੇ ਅੱਜ ਆਪਾਂ ਚੱਲੇ ਆ, ਅੱਜ ਦਾ ਵਲੌਗ ਆ, ਅੱਜ ਆਪਾਂ ਚੱਲੇ ਆ ਗੁਰੂ ਘਰ, ਗੁਰਦੁਆਰਾ ਸਾਹਿਬ ਬਰੈਂਪਟਨ ਕੈਨੇਡਾ ਦੇ ਵਿੱਚ।
ਗੁਰਦੁਆਰਾ ਸਾਹਿਬ।
ਅੱਜ ਤੁਹਾਨੂੰ ਕੈਨੇਡਾ ਦਾ ਗੁਰਦੁਆਰਾ ਦਿਖਾਉਣਾ। ਮੈਂ ਮੈਨੂੰ ਲੱਗਦਾ ਵਿਖਾਇਆ ਨਹੀਂ ਜਦੋਂ ਦਾ ਵੀ ਆਇਆ। ਮੇਨ ਕਾਰਨ ਤਾਂ ਫੋਨ ਦਾ ਹੀ ਸੀਗਾ ਕਿ ਉਹ ਫੋਨ ਪ੍ਰੋਪਰ ਭਰਿਆ ਪਿਆ ਸੀ ਵੀ ਵੀਡੀਓ ਉਹਦੇ 'ਚ ਰਿਕਾਰਡ ਨਹੀਂ ਹੁੰਦੀ ਸੀ, ਇਹ ਕਾਰਨ ਬਹੁਤ ਵੱਡਾ ਸੀ। ਤੇ ਹੁਣ ਸਾਡੇ ਕੋਲ ਫੋਨ ਆ, ਹੁਣ ਅਸੀਂ ਕੋਸ਼ਿਸ਼ ਇਹ ਕਰਿਆ ਕਰਾਂਗੇ ਕਿ ਜਲਦ ਤੋਂ ਜਲਦ ਕੁਛ ਨਾ ਕੁਛ ਵੀਡੀਓ ਨਵੀਂ ਚੰਗੀ ਪਾਇਆ ਕਰੀਏ। ਤੇ ਹੁਣ ਆਪਾਂ ਤੁਹਾਨੂੰ ਮਤਲਬ ਅੱਜ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ।
ਹਾਂਜੀ
ਆਪਾਂ ਜਾਣਾ ਵਾ ਗੁਰਦੁਆਰਾ ਸਿੱਖ ਸੰਗਤ, ਗੁਰਦੁਆਰਾ ਸਿੱਖ ਸੰਗਤ ਜਾਣਾ ਅਸੀਂ ਦੋਵਾਂ ਨੇ।
ਹਾਂਜੀ
ਆਪਾਂ ਹੁਣ ਬੱਸ ਬੁੱਸ ਵੇਹਣੇ ਆ, ਚੈੱਕ ਕਰਦੇ ਹਾਂ ਕਦੋਂ ਕਿੰਨੇ ਵਜੇ ਆਉਣੀ, ਫਿਰ ਆਪਾਂ ਚੜ੍ਹਦੇ ਹਾਂ, ਤੁਹਾਨੂੰ ਪੂਰਾ ਵਿਖਾਵਾਂਗੇ। ਜੁੜੇ ਰਹੋ ਆਪਣੇ ਨਾਲ। ਚੱਲੀਏ ਫਿਰ, ਲੈ ਕੇ ਚੱਲਦੇ ਤੁਹਾਨੂੰ ਵੀ ਕੈਨੇਡਾ ਦੇ ਗੁਰੂ ਘਰ ਦੇ ਵਿੱਚ। ਆ ਜਾਓ ਫਿਰ ਚੱਲੀਏ। ਆਪਾਂ ਆ ਗਏ ਆ ਬੱਸ ਸਟਾਪ ਤੇ, ਆਹ ਇੰਟਰਸੈਕਸ਼ਨ ਤੇ ਵੀ ਆ ਬੱਸ ਸਟਾਪ ਆਪਣਾ, ਉਹ ਤੁਸੀਂ ਦੇਖ ਰਹੇ ਹੋ ਆ ਰਿਹਾ ਬੱਸ ਸਟਾਪ।
ਇੰਟਰਸੈਕਸ਼ਨ ਤੇ ਆ।
ਬੱਸ ਹੁਣ ਅਸੀਂ ਉਡੀਕੀ ਜਾਂਦੇ ਆ। ਚਾਰ ਨੰਬਰ ਆ ਗਈ ਤਾਂ ਅਸੀਂ ਚਾਰ ਨੰਬਰ ਬੱਸ ਚੜ੍ਹ ਜਾਂਦੇ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਵੀ ਜਦੋਂ ਆਪਾਂ ਕਿਤੇ ਵੀ ਜਾਣਾ ਹੁੰਦਾ ਤੇ ਆਪਾਂ ਘਰੋਂ ਲੋਕੇਸ਼ਨ ਪਾ ਦੇਣੀ ਆ ਵੀ ਅਸੀਂ ਕਿੱਥੇ ਜਾਣਾ, ਹਨਾ। ਘਰੋਂ ਲੋਕੇਸ਼ਨ ਪਾ, ਫਿਰ ਆਪਾਂ ਨੂੰ ਉਹਨੇ ਲੋਕੇਸ਼ਨ ਦੇ ਹਿਸਾਬ ਨਾਲ ਦੱਸ ਦੇਣਾ ਤੁਸੀਂ ਇੱਥੇ ਜਾ ਕੇ ਆਹ ਬੱਸ ਲਓ, ਇੱਥੇ ਜਾ ਕੇ ਆਹ ਬੱਸ ਲਓ, ਤੇ ਉਸ ਹਿਸਾਬ ਨਾਲ ਆਪਾਂ ਸਾਰਾ ਕੁਛ
ਵੀ ਹੁਣ ਉਹਨੇ ਪ੍ਰੋਪਰ ਪੂਰਾ ਘਰੋਂ ਤੁਰਨ ਤੋਂ ਲੈ ਕੇ ਜ- ਜਿਹੜੀ ਜਗ੍ਹਾ ਤੇ ਆਪਾਂ ਜਾਣਾ ਉੱਥੋਂ ਤੱਕ ਦਾ ਆਪਾਂ ਨੂੰ ਪ੍ਰੋਪਰ ਪੂਰਾ ਦੱਸ ਦੇਣਾ।
ਹਾਂ। ਤੇ ਇਸੇ ਤਰ੍ਹਾਂ ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਕਿਵੇਂ ਬੱਸਾਂ ਲਈਆਂ ਜਾਂਦੀਆਂ ਇੱਥੇ, ਬੱਸਾਂ ਇੱਥੇ ਘਰੋਂ ਆਪਾਂ ਜਦੋਂ ਪਾਉਂਦੇ ਆ, ਐਡਰੈਸ ਪਾਉਣਾ, ਆਪਾਂ ਕਿਤੇ ਵੀ ਜਾਣਾ, ਉਹਨੇ ਆਪਾਂ ਨੂੰ ਆਪੇ ਦੱਸੀ ਜਾਣਾ ਇੱਥੋਂ ਇੱਥੇ ਬੱਸ ਲੈ ਕੇ ਇੱਥੇ ਜਾਓ, ਇੱਥੇ ਬੱਸ ਲੈ ਕੇ ਇੱਥੋਂ ਇੱਥੇ ਜਾਓ। ਹੁਣ ਆਪਾਂ ਬੱਸ ਉਡੀਕੀ ਜਾਂਦੇ ਹਾਂ, ਬੱਸ ਸਾਡੀ ਹਲੇ ਆ ਨਹੀਂ ਰਹੀ ਗੀ, ਕਦੋਂ ਵੀ ਆ ਸਕਦੀ, ਪਤਾ ਨਹੀਂ ਕਦੋਂ ਆਵੇ।
ਕਦੋਂ ਵੀ ਆ ਸਕਦੇ।
ਇਹ ਸਾਡੀ ਬੱਸ ਚਾਰ ਨੰਬਰ, ਇਹ ਅਸੀਂ ਚੜ੍ਹਨਾ, ਚੜ੍ਹ ਕੇ ਤੇ ਅੱਗੇ ਜਾ ਕੇ ਬੱਸ ਚੇਂਜ ਕਰਨੀ ਆ। ਲਓ ਵੀ ਇੱਕ ਸਵਾਰੀ ਹੋਰ ਪਿੱਛੇ ਆਉਂਦੀ ਆ ਭੱਜੀ। ਚਲੋ ਇੱਥੇ ਲਾਉਣਾ ਅਸੀਂ ਕਾਰਡ, ਜਿਵੇਂ ਕਹ ਲਓ ਕਿਰਾਇਆ।
ਪਰ ਬੈਟਰੀ ਦੀ
ਆਹ ਬੱਸ ਤੋਂ ਉਤਰ ਗਏ ਆ, ਅਗਲੀ ਬੱਸ ਅਸੀਂ ਹੁਣ ਲੈਣੀ ਆ ਤੇ ਅਗਲਾ ਸਟਾਪ ਤੋਂ ਉਹ ਰਿਹਾ ਅਗਲਾ ਸਟਾਪ ਸਾਡਾ, ਉੱਥੇ ਬੱਸ ਆਉਣੀ ਆ। ਉੱਥੋਂ ਬੱਸ ਲੈ ਕੇ ਫਿਰ ਅਸੀਂ ਜਾ ਕੇ ਉਤਰਨਾ ਉਹ ਇੱਕ ਹੋਰ ਰਸਤੇ 'ਚ, ਫਿਰ ਉੱਥੋਂ ਬੱਸ ਲੈਣੀ, ਫਿਰ ਅਸੀਂ ਗੁਰਦੁਆਰੇ ਪਹੁੰਚਣਾ ਵਾ। ਤਿੰਨ ਬੱਸਾਂ ਚੇਂਜ ਕਰਕੇ।
ਹਾਂਜੀ, ਆਪਾਂ ਇੱਧਰ ਦੀ ਆਏ ਆ ਜੇ ਆਪਾਂ ਉਧਰੋਂ ਸੱਤਰ ਸੱਤ ਲੈ।
ਠੀਕ ਹੈ, ਫਿਰ ਆਪਾਂ ਇੱਕ ਘੰਟੇ ਚ ਬਸ ਅੱਧੇ ਘੰਟੇ ਨੂੰ ਆਉਣੀ ਸੀ।
ਪਰ ਗੱਲ ਇਹ ਵੀ ਆ ਵੀ ਟਾਈਮ ਥੋੜਾ ਥੋੜਾ ਹੀ, ਚਾਰਾਂ ਮਿੰਟਾਂ ਚਾਰਾਂ ਮਿੰਟਾਂ ਪੰਜਾਂ ਪੰਜਾਂ 'ਚ ਬੱਸ ਆ ਜਾਂਦੀ ਆ।
ਬੱਸ 'ਚ ਟਾਈਮ ਤਾਂ ਕੋਈ ਨੀ ਲੱਗਣਾ, ਚਾਰ ਚਾਰ ਮਿੰਟ ਆ ਸਾਰੇ ਬੱਸ 'ਚ ਲੱਗਣੇ।
ਤੇ ਅਸੀਂ ਖੜੇ ਆ ਬਵੇਡ ਐਂਡ ਚਕਿਊਜ਼ੀ, ਜਾਣੀ ਕਿ ਜਿਵੇਂ ਕਹਿੰਦੇ ਚੌਂਕ 'ਚ ਖੜੇ ਆ, ਬੱਸ ਦੀ ਉਡੀਕ ਕਰ ਰਹੇ ਆ। ਬਹੁਤ ਜ਼ਿਆਦਾ ਧੁੱਪ ਅੱਜ, ਅੱਖਾਂ ਨਹੀਂ ਖੁੱਲਦੀਆਂ, ਬਹੁਤ ਜ਼ਿਆਦਾ ਗਰਮੀ ਆ। ਬਸ ਅਸੀਂ ਉਡੀਕੀ ਜਾਂਦੇ ਧੁੱਪੇ ਖੜੇ। ਲਓ ਜੀ, ਆਪਾਂ ਆ ਗਏ ਗੁਰਦੁਆਰਾ ਸਿੱਖ ਸੰਗਤ ਬਰੈਂਪਟਨ। ਆਪਾਂ ਐਂਟਰ ਹੋਏ ਆ ਬੈਕ ਸਾਈਡ ਵਿੱਚ ਦੀ, ਤਾਂ ਕਰਕੇ ਇੱਧਰ ਗੱਡੀਆਂ ਦੀ ਪਾਰਕਿੰਗ ਆ। ਇਹਦੀ ਐਂਟਰੀ ਗੇਟ ਮਤਲਬ ਗੁਰਦੁਆਰੇ ਦਾ ਇੱਧਰ ਮੂਹਰਲੀ ਸਾਈਡ ਆ, ਜਿੱਧਰ ਨਿਸ਼ਾਨ ਸਾਹਿਬ ਲੱਗਾ। ਤੇ ਆ ਜਾ ਫਿਰ ਆਪਾਂ ਚੱਲਦੇ ਆ ਹੌਲੀ ਹੌਲੀ ਅੱਗੇ ਨੂੰ। ਇਹ ਆ ਸਿੱਖ ਸੰਗਤ ਗੁਰਦੁਆਰੇ ਦਾ ਫਰੰਟ, ਇਹ ਆ ਐਂਟਰੀ ਗੇਟ, ਇਹ ਨਿਸ਼ਾਨ ਸਾਹਿਬ। ਤੁਸੀਂ ਦੇਖੋ ਵੀ ਬਾਹਰ ਨਹੀਂ ਆਵਾਜ਼ ਆ ਰਹੀਗੀ, ਇੱਥੇ ਅਲਾਊਡ ਨਹੀਂਗਾ ਵੀ ਬਾਹਰ ਸਪੀਕਰ ਲੱਗੇ, ਪਰ ਅੰਦਰ ਆਵਾਜ਼ ਜ਼ਰੂਰ ਆਊਗੀ। ਚਲੋ ਜੀ, ਆਪਾਂ ਚੱਲਦੇ ਹਾਂ ਅੰਦਰ ਹੌਲੀ ਹੌਲੀ।
ਪੈਸੇ ਦੇ ਦੇ।
ਗੀਤਾ ਜੀ ਦਇਆ ਮਇਆ ਸਰਬਤਰ ਰਮਣੰ ਪਰਮਹੰਸੈ ਰੀਤਾ। ਦੇਤ ਦਰਸ਼ਨ ਸਰਬਨ ਹਰ ਜਸ ਰਸਨ, ਨਾਮ ਉਚਾਰ ਅੰਗ ਸੰਗ ਭਗਵਾਨ ਪਰਸਨ। ਪ੍ਰਭ ਨਾਨਕ ਪਤਿਤ ਉਧਾਰ, ਜਮ ਮਾਰ ਕਰੇ ਖੁਆਰ। ਪੌੜੀ। ਆਪਣਾ ਆਪ ਪਾਇਓ ਨ ਤਦ ਹੋ ਹੋਰ ਨ ਕੋਈ, ਮਤਾ ਮਸੂਰਤ ਆਪ ਕਰੇ ਜੋ ਕਰੇ ਸੋ ਹੋਈ। ਤਦ ਹੂੰ ਆਕਾਸ ਨਾ ਪਾਤਾਲ ਹੈ। ਪੌੜੀ। ਮਾਇਆ ਮੋਹ ਮਿਆ ਰਹੈ ਮਤ ਭਾਰੀ, ਮਤ ਪਾਪੋ ਹਰ ਰਚਿਆ ਜੋ ਦਰਿਆ ਮਾਰੀ। ਅਜੈ ਭਾਗੀ ਰਚਿਆ ਹਰ ਪਾਰ ਉਤਾਰੀ। ਗੁਰ ਸ਼ਬਦੀ ਮਨ ਨਿਰਮਲਾ ਹਉ ਮੈਂ ਜਗਤ ਵਿਕਾਰੀ। ਰਾਮ ਨਾਮ ਧਿਆਈਐ ਹਰ ਹਰ ਸਾਈ। ਐਸਾ ਸਤਿਗੁਰ ਜੀ ਮਿਲੈ ਟੁਟਾ ਕਰੇ ਪਸਾਰ। ਮੁਕਤ ਦੁਆਰਾ ਮੁਕਿਆ ਸਹਜੇ ਆਵੋ ਜਾਓ। ਮਹਲਾ ਤੀਜਾ।
ਲਓ ਜੀ, ਹੁਣ ਆਪਾਂ ਮੱਥਾ ਟੇਕ ਲਿਆ ਵਾ ਗੁਰੂ ਘਰ ਤੇ ਹੁਣ ਆਪਾਂ ਚੱਲਦੇ ਹਾਂ ਲੰਗਰ ਹਾਲ ਦੇ ਵਿੱਚ, ਲੰਗਰ ਪ੍ਰਸ਼ਾਦਾ ਛਕਦੇ ਹਾਂ। ਇਹ ਆ ਗੁਰਦੁਆਰਾ ਸਿੱਖ ਸੰਗਤ ਦਾ ਲੰਗਰ ਹਾਲ। ਦੇਖੋ, ਕਰੋ ਦਰਸ਼ਨ। ਆਪਣੇ ਵਾਂਗੂ ਹੀ ਪੰਗਤਾਂ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ ਜਾਂਦਾ ਹਨਾ। ਮੈਟ ਲੱਗੇ ਆ ਉੱਪਰ, ਸੰਗਤ ਬੈਠ ਕੇ ਪ੍ਰਸ਼ਾਦਾ ਪਾਣੀ ਛਕੀ ਜਾਂਦੀ ਆ। ਤੇ ਚਲੋ ਆਜੋ ਵੀ ਆਪਾਂ ਵੀ ਚੱਲਦੇ ਹਾਂ, ਉਹ ਲਾਈਨ ਦੇ ਵਿੱਚ ਲੱਗਦੇ ਹਾਂ ਜਾ ਕੇ ਤੇ ਪਵਾਉਂਦੇ ਹਾਂ ਆਪਦੀ ਲੋੜ ਅਨੁਸਾਰ ਪ੍ਰਸ਼ਾਦਾ ਪਾਣੀ ਤੇ ਬਹਿ ਕੇ ਛਕਦੇ ਹਾਂ। ਆਜੋ ਵੀ ਆਪਣੇ ਨਾਲ।
ਇੱਥੇ ਇੱਦਾਂ ਵਾ ਨਾ, ਆਪਣੇ ਨਾਲੋਂ ਅਲੱਗ ਲਾਈਨਾਂ ਲੱਗਦੀਆਂ ਵਾ। ਲਾਈਨਾਂ ਦੇ ਵਿੱਚ ਖੜ੍ਹ ਕੇ ਆਪਾਂ ਬਰਤਨ ਲੈਣੇ ਆ, ਬਰਤਨਾਂ ਤੋਂ ਅੱਗੇ ਦੀ ਅੱਗੇ ਆਪਾਂ ਜਿਵੇਂ ਹੁਣ ਆਪਾਂ ਵੀ ਬਰਤਨ ਲੈਣ ਲੱਗੇ ਹਾਂ, ਬਰਤਨ ਲੈ ਕੇ ਅੱਗੇ ਆਪਾਂ ਜਾਣਾ, ਪ੍ਰਸ਼ਾਦਾ ਲੈਣਾ ਵਾ ਕਿੰਨੀ ਲੋੜ ਅਨੁਸਾਰ ਹੈ ਨਾ, ਜਿਹੜੀ ਜਿਹੜੀ ਵੀ ਚੀਜ਼ ਹੈਗੀ ਆਪਾਂ ਲੋੜ ਅਨੁਸਾਰ ਲੈ ਕੇ ਅੱਗੇ ਦੀ ਅੱਗੇ ਆਪਾਂ ਇੱਦਾਂ ਹੀ ਤੁਰੇ ਜਾਣਾ ਵਾ ਅਤੇ ਫਿਰ ਆਪਾਂ ਬਹਿ ਕੇ ਛਕ ਲੈਣਾ ਵਾ। ਜਾਣੀ ਕਿ ਹੁਣ ਜਿਵੇਂ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਦੀਵਾਲੀ ਆਉਣੀ ਹੈ ਨਾ ਇੱਥੇ, ਅਤੇ ਦੀਵਾਲੀ ਵੇਲੇ ਜ਼ਿਆਦਾ ਸੰਗਤ ਹੁੰਦੀ ਹੈ, ਫਿਰ ਉਦੋਂ ਆਪਾਂ ਨੂੰ ਇਹ ਇੱਥੇ ਲੰਗਰ ਹਾਲ ਛੋਟੇ ਹੋਣ ਕਰਕੇ ਅਤੇ ਆਪਾਂ ਨੂੰ ਪੈਕ ਕਰਕੇ ਦੇ ਦਿੰਦੇ ਆ ਪ੍ਰਸ਼ਾਦਾ, ਅਤੇ ਸੰਗਤ ਉਵੇਂ ਹੀ ਲੈ ਲੈ ਕੇ ਅੱਗੇ ਦੀ ਅੱਗੇ ਆਪਦੇ ਘਰਾਂ ਨੂੰ ਲੈ ਜਾਂਦੀ ਆ, ਵੀ ਬਹਿ ਕੇ ਛਕਾਉਣ ਦੀ ਜਾਣੀ ਕਿ ਉੱਥੇ ਸਮਰੱਥਾ ਨਹੀਂ ਹੁੰਦੀ, ਸੰਗਤ ਜ਼ਿਆਦਾ ਹੁੰਦੀ ਆ। ਲਓ ਵੀ ਕਰੋ ਇੱਧਰ ਸੇਵਾਦਾਰ ਸੇਵਾ ਕਰੀ ਜਾਂਦੇ, ਕਰੋ ਇਹਨਾਂ ਦੇ ਵੀ ਦਰਸ਼ਨ ਤੁਸੀਂ, ਹੈ ਨਾ। ਹੋ ਸਕਦਾ ਕੋਈ ਨਾ ਕੋਈ ਤੁਹਾਡਾ ਰਿਸ਼ਤੇਦਾਰ ਵੀ ਨਿਕਲਿਆ ਹੋਵੇ ਵਿੱਚੋਂ ਵੀ ਆਹ ਸਾਡਾ ਰਿਸ਼ਤੇਦਾਰ ਆ, ਹੈ ਨਾ। ਅਤੇ ਇੱਦਾਂ ਆਪਾਂ ਸਾਰਾ ਪ੍ਰਸ਼ਾਦਾ ਪਾਣੀ ਪਵਾ ਕੇ ਸੇਵਾਦਾਰਾਂ ਦੇ ਵਿੱਚੋਂ ਇੱਕ ਵਾਰ ਫਿਰ ਬਹਿ ਜਾਣਾ ਹੁੰਦਾ ਆਪਾਂ ਪੰਗਤ ਦੇ ਵਿੱਚ, ਬਹਿ ਕੇ ਛਕਣਾ, ਅਤੇ ਉੱਥੇ ਵੀ ਸੇਵਾਦਾਰ ਆਪਾਂ ਨੂੰ ਮਿਲ ਜਾਂਦੇ ਆ ਜਿਹੜੇ ਕਿ ਵਿੱਚ ਵਰਤਾਉਂਦੇ ਹੁੰਦੇ ਆ। ਲਓ ਜੀ, ਅੱਜ ਤਾਂ ਆਪਾਂ ਨੂੰ ਗੁਰੂ ਘਰ ਦੇ ਵਿੱਚ ਖਾਣ ਨੂੰ ਸਾਗ ਵੀ ਮਿਲਿਆ ਵਾ, ਆਪਣੇ ਕਰਮਾਂ 'ਚ ਸੀਗਾ, ਹੈ ਨਾ। ਅਤੇ ਆਪਾਂ ਨੂੰ ਜਿਹੜੀ ਜਿਹੜੀ ਚੀਜ਼ ਕਰਮਾਂ ਸੀ ਉਹ ਮਿਲ ਹੀ ਜਾਂਦੀ ਹੁੰਦੀ ਹੈ। ਅਤੇ ਇਸ ਤਰ੍ਹਾਂ ਵੀ ਲਾਈਨ ਲੱਗਦੀ ਆ, ਲਾਈਨ ਲੱਗ ਕੇ ਆਪਾਂ ਬਰਤਨ ਲੈ ਕੇ ਲੋੜ ਅਨੁਸਾਰ ਆਪਦਾ ਪ੍ਰਸ਼ਾਦਾ ਪਾਣੀ ਪਵਾ ਕੇ ਅਤੇ ਪੰਗਤ ਦੇ ਵਿੱਚ ਬਹਿ ਕੇ ਛਕ ਲੈਣਾ, ਅਤੇ ਵਾਰ ਵਾਰ ਸੇਵਾਦਾਰ ਇੱਥੇ ਵਰਤਾਵਾ ਕਰਦੇ ਰਹਿੰਦੇ ਹਨ। ਅਤੇ ਇੱਧਰ ਭਾਂਡੇ ਧੋਤੇ ਜਾ ਰਹੇ ਆ ਅਤੇ ਨਾਲ ਦੀ ਨਾਲ ਸਾਫ਼ ਸਫਾਈ ਕੀਤੀ ਜਾ ਰਹੀ ਆ ਬਰਤਨਾਂ ਦੀ। ਅਤੇ ਇੱਧਰ ਜਿਹੜਾ ਕਿ ਹੁਣ ਤੁਸੀਂ ਵੇਖ ਸਕਦੇ ਇੱਧਰ ਚਾਹ ਪਾਣੀ ਆ। ਚਾਹ ਪਾਣੀ ਦੇ ਵਿੱਚ ਜਿਵੇਂ ਕੋਈ ਹੈ ਨਾ ਮਿੱਠਾ ਲਿਆਉਂਦਾ ਜਾਂ ਕੋਈ ਨਮਕੀਨ ਜਾਂ ਕੋਈ ਪਕੌੜੇ ਕੁਛ ਵੀ ਆ, ਉਹ ਇੱਦਾਂ ਇੱਥੇ ਉਵੇਂ ਹੀ ਮੇਜ਼ 'ਤੇ ਲੱਗਾ ਹੁੰਦਾ ਟੇਬਲ 'ਤੇ, ਅਤੇ ਉੱਦਾਂ ਆਪਾਂ ਆਪਦੀ ਲੋੜ ਅਨੁਸਾਰ ਪਾ ਕੇ ਚਾਹ ਪਾਣੀ ਬੈਠ ਕੇ ਪੰਗਤ ਦੇ ਵਿੱਚ ਛਕ ਲੈਣਾ ਹੁੰਦਾ। ਆਪਾਂ ਆ ਕੇ ਮੱਥਾ ਟੇਕ ਕੇ ਬਾਹਰ, ਤੇ ਆਹ ਭਾਈਆਂ ਨੇ ਆਪਾਂ ਨੂੰ, ਬਾਈਆਂ ਨੇ ਨਾ ਲੈਟਰ ਦਿੱਤਾ ਇੱਕ, ਬਾਈਆਂ ਨੇ ਕੀ ਆਪਣੇ ਸਿੰਘਾਂ ਨੇ ਦਿੱਤਾ ਕਿ ਖਾਲਿਸਤਾਨ ਦੀਆਂ ਵੋਟਾਂ ਆਟਵਾ ਦੇ ਵਿੱਚ ਤੇਈ ਨਵੰਬਰ ਦੋ ਹਜ਼ਾਰ ਪੱਚੀ, ਕਹਿੰਦੇ ਵੀ ਜਾਣਾ ਉੱਥੇ ਤੇ ਵੋਟਾਂ ਪਾਉਣੀਆਂ, ਤੇ ਆਪਣੇ ਨਾਮ ਵਗੈਰਾ ਵੀ ਲਿਖੇ ਉਹਨਾਂ ਨੇ। ਤੇ ਕੋਈ ਨਹੀਂ, ਇਹ ਤਾਂ ਚਲੋ ਬਾ ਇੱਕ ਉੱਦਾਂ ਗੱਲ ਦੱਸੀ ਆਪਾਂ ਤੁਹਾਨੂੰ। ਤੇ ਆਪਾਂ ਆ ਗਏ ਮੱਥਾ ਟੇਕ ਕੇ ਬਾਹਰ ਗੁਰਦੁਆਰਾ ਸਾਹਿਬ ਤੋਂ। ਧੁੱਪ ਬਹੁਤ ਆ ਨਾ, ਮੈਂ ਤੁਹਾਨੂੰ ਪਹਿਲਾਂ ਦੱਸਿਆ। ਲੰਗਰ ਪਾਣੀ ਵੀ ਆਪਾਂ ਗੁਰੂ ਘਰ ਮੱਥਾ ਟੇਕ ਲਿਆ, ਲੰਗਰ ਪ੍ਰਸ਼ਾਦਾ ਛਕ ਲਿਆ, ਤੁਹਾਨੂੰ ਵੀ ਨਾਲ ਨਾਲ ਆਪਾਂ ਸਾਰਾ ਕੁਛ ਵਿਖਾ ਦਿੱਤਾ। ਤੇ ਬਸ ਇਹੀ ਇੱਕ ਕੈਨੇਡਾ ਦੇ ਵਿੱਚ ਜਗ੍ਹਾ ਜਿੱਥੇ ਆ ਕੇ ਮਨ ਨੂੰ ਸ਼ਾਂਤੀ ਮਿਲਦੀ ਆ, ਹੋਰ ਕੋਈ ਵੀ ਜਗ੍ਹਾ ਨਹੀਂ ਜਿੱਥੇ ਮਨ ਨੂੰ ਸ਼ਾਂਤੀ ਮਿਲਦੀ, ਸਕੂਨ ਨਹੀਂ ਮਿਲਦਾ। ਬੰਦਾ ਇੱਥੇ ਪੈਸਾ ਵੀ ਕਮਾ ਲੈਂਦਾ, ਸਾਰਾ ਕੁਛ ਕਰ ਲੈਂਦਾ, ਪਰ ਸ਼ਾਂਤੀ ਹੁੰਦੀ ਨਾ ਜਿਹੜੀ ਸ਼ਾਂਤੀ ਜਾਂ ਆਪਦੇ ਘਰ ਆ ਜਿਹੜਾ ਤੁਹਾਡਾ ਪਿੱਛੇ ਜਿਹਨੂੰ ਛੱਡ ਗਿਆ ਉੱਥੇ ਮਿਲਣੀ ਆ, ਤੇ ਜਾਂ ਇੱਥੇ ਵਿਦੇਸ਼ਾਂ ਦੇ ਵਿੱਚ ਜਿਹੜਾ ਗੁਰੂ ਘਰ ਉੱਥੇ ਸ਼ਾਂਤੀ ਮਿਲਣੀ ਆ। ਇਹੀ ਇੱਕ ਜਗ੍ਹਾ ਜਿੱਥੇ ਆ ਕੇ ਸਕੂਨ ਮਿਲਦਾ।
ਤੇ ਹੋਰ ਕੋਈ ਵੀ ਜਗ੍ਹਾ ਨਹੀਂ। ਬਾਕੀ ਕੰਮ ਪੈਸਾ, ਕੰਮ ਪੈਸਾ, ਹਨਾ? ਸਾਰਾ ਦਿਨ ਕੰਮ ਕਰੋ, ਪੈਸਾ ਲਓ, ਗੱਲ ਖਤਮ। ਤੇ ਇਹ ਤੁਹਾਨੂੰ ਆਪਾਂ ਕਰਾ ਦੇ ਦਰਸ਼ਨ। ਤੇ ਧੰਨਵਾਦ ਤੁਹਾਡਾ ਇਹ ਵਲੌਗ ਵੇਖਣ ਲਈ, ਸ਼ੁਕਰੀਆ, ਮਿਹਰਬਾਨੀ। ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਸਾਰਾ ਕੁਝ ਆਪਣੇ ਪਿੰਡਾਂ ਦੇ ਗੁਰਦੁਆਰਿਆਂ ਵਾਂਗੂ, ਪੰਜਾਬ ਦੇ ਗੁਰਦੁਆਰਿਆਂ ਵਾਂਗੂ ਸੇਮ ਆ, ਕਿਉਂਕਿ ਉੱਥੋਂ ਹੀ ਆਏ ਆ ਜਿਨ੍ਹਾਂ ਨੇ ਇੱਥੇ ਗੁਰਦੁਆਰੇ ਬਣਾਏ ਆ। ਚਲੋ ਆਪਾਂ ਹੁਣ ਤੁਹਾਨੂੰ ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।